ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਗੁਰਬਾਣੀ ਵਿੱਚ ਆਏ ਮਹਿੰਗੇ ਸ਼ਬਦਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਆਓ ਆਪਾਂ ਇਹਨਾਂ ਮਹਿੰਗੇ ਸ਼ਬਦਾਂ ਦੀ ਸੰਥਿਆ ਦੀ ਸਾਂਝ ਪਾਉਂਦੇ ਹਾਂ। ਜੱਜਾ ਜਈਏ ਹੋੜਾ, ਇਸ ਦਾ ਉਚਾਰਨ ਹੋਵੇਗਾ। ਜੱਜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਜਯੋ ਜਯੋ, ਊੜਾ ਖੁੱਲੇ ਮੂੰਹ ਵਾਲਾ ਹੈ, ਇਹ ਹੋੜੇ ਦੀ ਆਵਾਜ਼ ਦਿੰਦਾ ਹੈ, ਥੋੜਾ ਲੰਮਾ ਕਰਕੇ ਬੋਲਣਾ। ਜਯੋ ਜਯੋ, ਇਸ ਦਾ ਅਰਥ ਹੈ ਜੈ ਜੈਕਾਰ। ਦੁਬਾਰਾ ਫਿਰ ਸ਼ਬਦ ਨੂੰ ਸਮਝੀਏ। ਜੱਜਾ ਜੱਜੇ ਹੋੜਾ, ਉਚਾਰਨ ਹੈ ਜੱਜਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਇਹਦਾ ਉਚਾਰਨ ਹੈ ਜਯੋ ਜਯੋ, ਅਰਥ ਹੈ ਜੈ ਜੈਕਾਰ। ਦੂਸਰਾ ਸ਼ਬਦ ਹੈ ਜੱਜਾ ਜਈਆ, ਇਹਦਾ ਉਚਾਰਨ ਹੈ ਜੱਜੇ ਦਲਾਵਾਂ ਜੈ, ਅਰਥ ਹੈ ਜੈ ਜੈਕਾਰ। ਜੱਜਾ ਜਈਆ, ਇਸ ਦਾ ਉਚਾਰਨ ਹੈ ਜੈ, ਜੱਜੇ ਜਲਾਵਾਂ ਜੈ, ਅਰਥ ਹੈ ਜੈ ਜੈਕਾਰ। ਜਯੋ ਜੈ, ਇਹ ਦੋਨੇ ਸ਼ਬਦ ਸਵਈਆਂ ਦੀ ਬਾਣੀ ਵਿੱਚ ਦਰਸ਼ਨ ਕਰਨ ਵਾਸਤੇ ਮਿਲ ਜਾਂਦੇ ਨੇ। ਪੰਕਤੀ ਹੈ ਦਰਜ, ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ ਤੈ ਹਾਰੇ ਪਰਮ ਪਦ ਪਾਇਓ। ਦੁਬਾਰਾ ਪੰਕਤੀ ਫੇਰ ਹੈ, ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ ਤੈ ਹਾਰ ਪਰਮ ਪਦ ਪਾਇਓ। ਅਗਲਾ ਸ਼ਬਦ ਹੈ ਵਵੇ ਸਿਹਾਰੀ ਕੱਕਾ ਰਾਰਾ ਮੰਮਾ। ਇਸ ਨੂੰ ਵਿਕਰਮ ਨਹੀਂ ਬੋਲਣਾ, ਇਹਦਾ ਉਚਾਰਨ ਕਰਨਾ ਹੈ ਵਵੇ ਸਿਹਾਰੀ ਵੇ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਕੱਕਾ ਰਾਰਾ ਮੰਮਾ ਕਰਮ, ਵੇ ਕਰਮ, ਵੇ ਕਰਮ, ਇਸ ਤਰ੍ਹਾਂ ਬੋਲਣਾ ਹੈ। ਦੁਬਾਰਾ ਸ਼ਬਦ ਨੂੰ ਸਮਝੀਏ। ਵਵੇ ਸਿਹਾਰੀ ਕੱਕਾ ਰਾਰਾ ਮੰਮਾ, ਇਸ ਦਾ ਉਚਾਰਨ ਕਰਨਾ ਹੈ ਵਵੇ ਸਿਹਾਰੀ ਵੇ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਕੱਕਾ ਰਾਰਾ ਮੰਮਾ ਕਰਮ, ਵੇ ਕਰਮ, ਵੇ ਕਰਮ। ਇਸ ਦਾ ਅਰਥ ਹੈ ਮਾੜੇ ਕਰਮ ਖੋਟੇ ਕਰਮ। ਪੰਕਤੀ ਦਰਜ ਹੈ ਗੁਰਬਾਣੀ ਵਿੱਚ, ਸਾਕਤ ਸੰਗ ਵਿਕਰਮ ਕਮਾਏ। ਦੁਬਾਰਾ ਪੰਕਤੀ ਫੇਰ ਸਰਵਣ ਕਰੀਐ, ਸਾਕਤ ਸੰਗ ਵਿਕਰਮ ਕਮਾਏ। ਸਾਕਤ ਪੁਰਸ਼ਾਂ ਦੇ ਨਾਲ ਮਿਲ ਕੇ ਜੀਵ ਖੋਟੇ ਕਰਮਾਂ ਨੂੰ ਕਰਦਾ ਹੈ, ਕਮਾਉਂਦਾ ਹੈ। ਅਗਲਾ ਸ਼ਬਦ ਹੈ ਬੱਬੇ ਕੰਨਾ ਲੱਲਾ ਤੱਤਾ ਨਾਨੇ ਸਿਹਾਰੀ। ਇਸ ਸ਼ਬਦ ਨੂੰ ਬਾਲਤਨ ਨਹੀਂ ਬੋਲਣਾ, ਇਸ ਦਾ ਉਚਾਰਨ ਕਰਨਾ ਹੈ। ਬੱਬੇ ਕੰਨਾ ਬਾ ਬੋਲ ਕੇ ਵਿੱਚ ਡੈਸ਼ ਦੇਣੀ ਹੈ, ਲੱਲੇ ਅਧਕ ਤੱਤਾ ਨਾਨੇ ਸਿਹਾਰੀ ਲਤਨ, ਬਾ ਲਤਨ ਇਕੱਠਾ ਬੋਲਣਾ ਹੈ, ਬਾ ਲਤਨ ਇਕੱਠਾ ਬੋਲ ਦੇਣਾ ਹੈ। ਇਸ ਦਾ ਅਰਥ ਹੈ ਬਚਪਨ ਵਿੱਚ ਜਾਂ ਬਾਲ ਅਵਸਥਾ। ਦੁਬਾਰਾ ਫਿਰ ਸ਼ਬਦ ਨੂੰ ਸਮਝੀਐ, ਬੱਬੇ ਕੰਨਾ ਲੱਲਾ ਤੱਤਾ ਨਾਨੇ ਸਿਹਾਰੀ। ਇਸ ਨੂੰ ਬਾਲਤਨ ਨਹੀਂ ਬੋਲਣਾ, ਉਚਾਰਨ ਕਰਨਾ ਹੈ ਬੱਬੇ ਕੰਨਾ ਲੱਲੇ ਅਧਕ ਤੱਤਾ ਨਾਨੇ ਸਿਹਾਰੀ, ਬਾਲਤਨ, ਬਾਲਤਨ ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਬਚਪਨ ਵਿੱਚ ਜਾਂ ਬਾਲ ਅਵਸਥਾ ਦੇ ਵਿੱਚ। ਪੰਕਤੀ ਦਰਜ ਹੈ ਗੁਰਬਾਣੀ ਵਿੱਚ, ਦਸ ਬਾਲਤਨ ਬੀਸ ਰਵਣ ਤੀਸਾ ਕਾ ਸੁੰਦਰ ਕਹਾਵੈ। ਦੁਬਾਰਾ ਪੰਕਤੀ ਫਿਰ ਸਰਵਣ ਕਰੀਐ, ਦਸ ਬਾਲਤਨ ਬੀਸ ਰਵਣ ਤੀਸਾ ਕਾ ਸੁੰਦਰ ਕਹਾਵੈ। ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ, ਅੱਗੇ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।